ਇਹਦੇ ਵਿੱਚ ਜੋ ਸੁਪਰੀਮ ਕੋਰਟ ਨੇ ਸਰਕਾਰ ਨੂੰ ਹਦਾਇਤਾਂ ਜਾਰੀ ਕੀਤੀਆਂ ਵੀ ਕਿਸਾਨਾਂ ਦੇ ਉੱਤੇ ਪਰਚੇ ਦਰਜ ਕਰੋ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟੋ, ਮੈਨੂੰ ਐਂ ਲੱਗਦਾ ਵੀ ਇਹਦੇ ਵਿੱਚ ਪੰਜਾਬ ਸਰਕਾਰ ਦੀ ਬਹੁਤ ਵੱਡੀ ਨਾਕਾਮੀ ਹੈ, ਕਿਉਂਕਿ ਜੋ ਇਹਨਾਂ ਦਾ ਐਡਵੋਕੇਟ ਜਨਰਲ ਹੈ ਪੰਜਾਬ ਸਰਕਾਰ ਦਾ, ਉਹ ਕਿਸਾਨਾਂ ਦਾ ਪੱਖ ਰੱਖਣ ਦੇ ਵਿੱਚ ਫੇਲ ਹੋਇਆ ਸੁਪਰੀਮ ਕੋਰਟ ਦੇ ਵਿੱਚ। ਜਾਂ ਤਾਂ ਕਹਿ ਲਓ ਵੀ ਇਹਨਾਂ ਦੀ ਨਲਾਇਕੀ ਹੈ ਜਾਂ ਇਹਨਾਂ ਦੇ ਵਿੱਚ ਕੋਈ ਬੇਈਮਾਨੀ ਹੈ। ਇਹ ਪੰਜਾਬ ਸਰਕਾਰ ਹੁਣ ਤੱਕ ਭਗਵੰਤ ਮਾਨ ਜਦੋਂ ਮੁੱਖ ਮੰਤਰੀ ਨਹੀਂ ਸੀ ਬਣਿਆ, ਸਾਡੇ ਵਿੱਚ ਧਰਨਿਆਂ 'ਤੇ ਬੈਠਦਾ ਰਿਹਾ, ਇਹ ਗੱਲਾਂ ਕਰਦਾ ਰਿਹਾ ਵੀ ਜਿਹੜਾ ਪਰਾਲੀ ਦਾ ਮੁੱਦਾ ਹੈ, ਜੋ 14 ਨੰਬਰ ਕਾਲਮ ਹੈ, NGT ਨੇ ਜੋ ਹਦਾਇਤਾਂ ਜਾਰੀ ਕੀਤੀਆਂ, ਉਹਦੇ ਵਿੱਚ ਸਰਕਾਰ ਨੂੰ ਕਿਹਾ ਵੀ ਸਰਕਾਰ ਕਿਸਾਨਾਂ ਦੀ ਪਰਾਲੀ ਦਾ ਪ੍ਰਬੰਧ ਆਪ ਕਰੇ, ਕਿਸਾਨਾਂ ਦੀ ਜਿਹੜੀ ਬਿਜਾਈ ਹੈ ਕਣਕ ਦੀ ਉਹ ਆਪ ਕਰਵਾਵੇ, 2 ਕਿੱਲਿਆਂ ਤੱਕ ਦਾ 2500 ਰੁਪਈਆ ਦੇਵੇ, 5 ਕਿੱਲਿਆਂ ਤੱਕ ਦਾ 5000 ਰੁਪਈਆ ਦੇਵੇ, ਉਸ ਤੋਂ ਉੱਪਰ ਹੈ ਜਿਹੜਾ ਉਹਨਾਂ ਨੂੰ 15,000 ਰੁਪਈਆ ਸਰਕਾਰ ਦੇਵੇ ਪਰਾਲੀ ਸਾਂਭਣ ਵਾਸਤੇ। ਪਰ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੂੰ ਤਾਂ ਲਾਗੂ ਕਰਤਾ, ਅੱਜ ਕਿਸਾਨਾਂ ਦੇ ਉੱਤੇ ਪਰਚੇ ਦਰਜ ਹੋ ਰਹੇ ਹੈ, ਪਰ ਜੋ ਸਰਕਾਰ ਦਾ ਕੰਮ ਕਰਨ ਵਾਲਾ ਸੀ, ਕਿਸਾਨਾਂ ਨੂੰ ਜੋ ਕੰਪਨਸੇਸ਼ਨ ਦੇਣਾ ਸੀ, ਉਹ ਇਹਨਾਂ ਵੱਲੋਂ ਨਹੀਂ ਦਿੱਤਾ ਗਿਆ। ਸੋ ਅਸੀਂ ਇਸ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਨੂੰ ਵੀ, ਬਠਿੰਡੇ ਧਰਨਾ ਲੱਗਿਆ ਹੋਇਆ, ਅਸੀਂ ਹਦਾਇਤ ਕੀਤੀ ਹੈ ਵੀ ਜਿੰਨਾ ਚਿਰ ਪਰਾਲੀ ਦਾ ਕੋਈ ਸਰਕਾਰ ਪ੍ਰਬੰਧ ਨਹੀਂ ਕਰਦੀ, ਸਾਡੀ ਮਜਬੂਰੀ ਹੈ ਅਸੀਂ ਅੱਗ ਲਾਵਾਂਗੇ। ਜੋ ਸਰਕਾਰ ਨੇ ਕਰਨਾ ਸਰਕਾਰ ਕਰੇ, ਜੋ ਸਾਡਾ ਕੰਮ ਹੈ ਉਹ ਅਸੀਂ ਕਰਾਂਗੇ, ਕਿਉਂਕਿ ਅਸੀਂ ਅਗਲੀ ਫਸਲ ਹੈ ਜਿਹੜੀ ਕਣਕ ਦੀ ਉਹ ਬਿਜਾਨ ਕਰਨੀ ਹੈ ਸਮੇਂ ਸਿਰ। ਜੇਕਰ ਪਰਾਲੀ ਦੀ ਸਾਂਭ ਸੰਭਾਲ ਸਰਕਾਰ ਨਹੀਂ ਕਰਦੀ ਤਾਂ ਸਾਡੀ ਮਜਬੂਰੀ ਹੈ ਅੱਗ ਲਾਉਣੀ।
ਠੀਕ ਹੈ ਜੀ। ਸੁਖਪ੍ਰੀਤ ਸਿੰਘ, ਜਨਰਲ ਸਕੱਤਰ ਬਲਾਕ ਬਾਜਾਖਾਨਾ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸੁਖਪ੍ਰੀਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪੰਜਾਬ ਦੇ ਵਿੱਚ ਕਿਸਾਨ ਵੀਰਾਂ ਨੂੰ ਯਾਨੀ ਕਿ ਸਰਕਾਰ ਵੱਲੋਂ ਅੱਗ ਲਾਉਣ ਦੀਆਂ ਜਿਹੜੀਆਂ ਹਦਾਇਤਾਂ ਹੈ, ਉਹਨਾਂ 'ਤੇ ਰੋਕ ਲਾ ਕੇ ਤੇ ਕਿਸਾਨਾਂ 'ਤੇ ਪਰਚੇ, ਜ਼ਬਰਦਸਤੀ ਪਰਚੇ ਕਰੇ ਜਾ ਰਹੇ ਆ। ਇਹ ਜਿਹੜਾ ਕਿ ਹੁਣ ਦੀ ਐ ਨਹੀਂ ਆਪਾਂ ਵੀ ਹੁਣ ਵਾਲੀ ਸਰਕਾਰ ਹੀ ਆ, ਪਹਿਲਾਂ ਤੋਂ ਲੰਮਾ ਸਮਾਂ 10 ਸਾਲ ਹੋ ਗਏ, ਉਦੋਂ ਤੋਂ ਹੀ ਜ਼ਿਆਦਾ ਚੱਲਦਾ ਆ ਰਿਹਾ। ਪਰ ਜਿਹੜੀ ਸਾਡੇ ਕਿਸਾਨਾਂ ਦੀ ਮੰਗ ਆ, ਸਰਕਾਰ ਨੇ ਵੀ ਇਹ ਜਿਹੜਾ ਗ੍ਰੀਨ ਟ੍ਰਿਬਿਊਨਲ ਰਾਹੀਂ ਇਹ ਫੈਸਲਾ ਕੀਤਾ ਹੈ ਵੀ ਜਿਹੜਾ ਛੋਟਾ ਕਿਸਾਨ ਆ 2 ਤੋਂ 2.5 ਏਕੜ ਵਾਲਾ, ਵੀ ਉਹਨੂੰ ਉਹਦੀ ਜਿਹੜੀ ਪਰਾਲੀ ਦੀ ਸਾਂਭ ਸੰਭਾਲ ਆ ਉਹ ਸਰਕਾਰ ਕਰੂਗੀ। 5 ਏਕੜ ਤੱਕ ਜਿਹੜੇ ਕਿਸਾਨ ਹੈ ਉਹਨਾਂ ਨੂੰ ਮੁਆਵਜ਼ੇ ਦੇ ਰੂਪ ਵਿੱਚ ਦੇਵੇ ਜਾਂ ਉਹਨਾਂ ਨੂੰ ਕੋਈ ਸੰਦ ਮੁਹੱਈਆ ਕਰਵਾਵੇ ਜਿਹੜਾ ਕਿ ਉਹ ਆਪਣੀ ਪਰਾਲੀ ਨੂੰ ਸਾਂਭ ਸਕਣ।
ਠੀਕ ਹੈ ਜੀ।
ਤੇ ਸਾਡੀ ਜਿਹੜੀ ਜਥੇਬੰਦੀਆਂ ਦੀ ਮੰਗ ਆ ਜੀ, ਸਾਡੀ ਮੰਗ ਹੈਗੀ ਆ ਵੀ 100 ਰੁਪਈਆ ਪ੍ਰਤੀ ਕੁਆਂਟਲ ਸਾਨੂੰ ਬੋਨਸ ਦਿੱਤਾ ਜਾਵੇ, ਕਿਸਾਨ ਆਪਣੀ ਜਿਹੜੀ ਪਰਾਲੀ ਦਾ ਆਪ ਹੀ ਪ੍ਰਬੰਧ ਕਰ ਲੈਣਗੇ। ਤੇ ਜੇਕਰ ਸਰਕਾਰ ਇਹਨਾਂ ਗੱਲਾਂ ਨੂੰ ਵੀ ਨਹੀਂ ਮੰਨਦੀ ਤੇ ਫਿਰ ਸਰਕਾਰ ਨੂੰ ਦੇਖੋ ਜੀ, ਹੁਣ ਆਪਣੇ ਨੇੜੇ ਸਿੱਧਾ ਸਿੰਘ ਵਾਲੇ ਫੈਕਟਰੀ ਲੱਗੀ ਵੀ ਹੈ, ਜਦੋਂ ਤਾਂ ਉਹੀ ਪਰਾਲੀ ਕਿਸਾਨ ਦੇ ਖੇਤ ਦੇ ਵਿੱਚ ਜਲ ਰਹੀ ਹੈ ਤਾਂ ਕਿਸਾਨ ਤੇ ਪਰਚਾ ਹੋ ਜਾਂਦਾ ਜੀ। ਕਿਸਾਨ ਨੇ ਕਿੰਨੇ ਦਿਨ ਅੱਗ ਲਾਉਣੀ ਹੈ? 365 ਦਿਨਾਂ ਦੇ ਵਿੱਚ ਵੱਧ ਤੋਂ ਵੱਧ ਮਸਾਂ 15 ਦਿਨ ਸਾਡੇ ਜਿਹੜੀ ਖੇਤਾਂ ਦੇ ਵਿੱਚ ਅੱਗ ਉਹ ਚੱਲਣੀ ਹੈ।
ਤੇ ਜਿਹੜੀ ਇਹ ਫੈਕਟਰੀ ਹੈ ਜੀ ਸੇਢਾ ਸਿੰਘ ਵਾਲੇ, ਇਹ 365 ਦਿਨ ਚੱਲਦੀ ਹੈ ਜੀ। ਹਰ ਵਕਤ 10 ਤੋਂ 15 ਕਿਲੋਮੀਟਰ ਦੇ ਦੂਰ ਤੱਕ ਜਿੱਧਰ ਨੂੰ ਹਵਾ ਜਾਂਦੀ ਹੈ, ਪ੍ਰਦੂਸ਼ਣ ਕਰਦੀ ਹੈ ਇਹ। ਜਾਂ ਤਾਂ ਸਰਕਾਰ ਦੇ ਜਿਹੜੇ ਮਾਹਰ ਹੈ, ਖੇਤੀ ਮਾਹਰ ਹੈ, ਜਾਂ ਜਿਹੜੇ ਸਰਕਾਰ ਦੇ ਹੈਗੇ ਆ ਨੁਮਾਇੰਦੇ, ਉਹ ਇਹ ਵੇਖ ਲੈਣ ਵੀ ਜੇ ਤਾਂ ਸਾਡੀ ਪਰਾਲੀ ਅਸੀਂ ਆਪਦੇ ਖੇਤ 'ਚ ਅੱਗ ਲਾਉਣੇ ਆ ਤਾਂ ਸਾਡੀ ਪਰਾਲੀ ਦਾ ਧੂੰਆਂ ਹੁੰਦਾ ਹੈ। ਉਹੀ ਸਾਡੀ ਪਰਾਲੀ ਜਦੋਂ ਸੇਢਾ ਸਿੰਘ ਵਾਲੇ ਫੈਕਟਰੀ 'ਚ ਚਲੀ ਜਾਂਦੀ ਹੈ, ਉੱਥੇ ਜਦੋਂ ਅੱਗ ਲਾਉਂਦੇ ਆ, ਉੱਥੇ ਉਹ ਕਿਹੜੀ ਆਕਸੀਜਨ ਛੱਡਦੀ ਹੈ? ਤੇ ਦੂਜੇ ਨੰਬਰ ਤੇ ਗੱਲ ਇਹ ਆ ਵੀ ਹੁਣ ਪੰਜਾਬ ਸਰਕਾਰ ਆ ਜਿਹੜੀ, ਉਹ ਹਦਾਇਤਾਂ ਕਰ ਰਹੀ ਆ ਮਸ਼ੀਨਾਂ ਵਾਲਿਆਂ ਨੂੰ ਵੀ ਤੁਸੀਂ SMS ਲਗਾਓ ਤੇ ਉਹਦੇ ਨਾਲ ਝੋਨਾ ਵੱਢੋ ਤੇ ਉਹਦਾ ਕੁਤਰਾ ਕਰਕੇ ਜਿਹੜੀ ਕਿ ਪਰਾਲੀ ਵਿੱਚ ਨਸ਼ਟ ਹੋ ਸਕੇ। ਤੇ ਮੈਂ ਸਰਕਾਰ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਹੈ ਵੀ ਜਿਹੜੇ ਤੁਸੀਂ ਪਹਿਲਾਂ ਸੁਪਰ ਸੀਡਰ, ਹੈਪੀ ਸੀਡਰ ਜਾਂ ਮਲਚਰ ਦਿੱਤੇ ਸੀ, ਉਹ ਵੱਡੇ ਟਰੈਕਟਰਾਂ ਨਾਲ ਚੱਲਦੇ ਆ ਜੀ। ਘੱਟੋ ਘੱਟ 65 ਹਾਰਸ ਪਾਵਰ ਦਾ ਟਰੈਕਟਰ ਚਾਹੀਦਾ ਹੈ, ਜਿਹੜਾ ਕਿ 11 ਤੋਂ 12 ਲੱਖ ਰੁਪਏ ਦਾ ਉਹ ਟਰੈਕਟਰ ਹੈ। ਤੇ ਜਿਹੜਾ ਇਹ ਸੰਦ ਮੁਹੱਈਆ ਕਰਵਾ ਰਹੇ ਆ, ਕਹਿ ਰਹੇ ਆ ਅਸੀਂ ਤੁਹਾਨੂੰ ਸਬਸਿਡੀ ਤੇ ਦੇ ਰਹੇ ਹਾਂ, ਉਹ ਸਾਰਾ ਲੱਖ ਸਵਾ ਲੱਖ ਰੁਪਏ ਦਾ ਸੰਦ ਆ, ਸਾਨੂੰ 2.5-2.5 ਲੱਖ ਰੁਪਏ ਦੇ ਫਰਮਾਂ ਤੋਂ ਉਹ ਜਿਹੜੇ ਤੋਂ ਮਾਨਤਾ ਪ੍ਰਾਪਤ ਕਰਦੇ ਆ, ਉਹਨਾਂ ਤੋਂ ਲੈਣੇ ਪੈਂਦੇ ਆ। ਉੱਥੇ ਵੀ ਕਿਸਾਨ ਦੀ ਲੁੱਟ ਹੋ ਰਹੀ ਹੈ। ਦੂਜੇ ਪਾਸੇ ਹੁਣ ਇਹ ਕਹੀ ਜਾਂਦੇ ਆ ਸਰਕਾਰਾਂ ਵੀ ਇਹ ਜਿਹੜਾ ਕਿਸਾਨ ਹੈ ਇਹ ਖਰਚਾ ਵੱਧ ਕਰਦਾ ਹੈ, ਤੇ ਫਿਰ ਇਹ ਕਹਿ ਦਿੰਦਾ ਵੀ ਅਸੀਂ ਫਾਹੇ ਲੈਂਦੇ ਆ, ਸਾਡੇ ਸਿਰ ਕਰਜ਼ਾ ਚੜ੍ਹ ਗਿਆ। ਪਰ ਨਹੀਂ, ਕਰਜ਼ਾ ਹੁਣ ਜੇ ਅੱਜ ਦੇ ਹਾਲਾਤ ਦੇਖ ਗਏ, ਇੱਕ ਪਾਸੇ ਦਾ ਕਿਸਾਨ ਨੂੰ 12-13 ਲੱਖ ਰੁਪਈਆ ਟਰੈਕਟਰ ਤੇ ਲਵਾਤਾ, ਦੂਜੇ ਪਾਸੇ 2 ਤੋਂ 2.5 ਲੱਖ ਸੁਪਰ ਸੀਡਰ ਜਾਂ ਹੈਪੀ ਸੀਡਰ ਜਾਂ ਮਲਚਰ ਤੇ ਲਵਾਤਾ। ਤੇ ਹੁਣ ਜਿਹੜੇ ਉਹਨਾਂ ਦੇ ਉਹ ਸੰਦ ਬਣੇ ਆ ਜਾਂ ਪਰਾਲੀ ਨੂੰ ਢੋਆ ਢਵਾਈ ਵਾਲੇ ਸੰਦ ਬਣੇ ਆ, ਤੇ ਜਦੋਂ ਮਸ਼ੀਨ ਦੇ ਵਿੱਚ ਉਹ SMS ਲੱਗ ਗਿਆ ਮਗਰ, ਤੇ ਅੱਜ ਉਹ ਸਾਡੇ ਜਿਹੜੇ ਸੰਦ ਆ ਉਹ ਕਬਾੜ ਹੋ ਜਾਣਗੇ। ਅਸੀਂ ਕੀ ਕਰਾਉਣਾ ਉਹਨਾਂ ਸੰਦਾਂ ਤੋਂ ਜੀ? ਕਿੰਨੇ ਲੋਕ ਬੇਰੁਜ਼ਗਾਰ ਹੋਣਗੇ। ਤੇ ਸਭ ਤੋਂ ਵੱਡੀ ਤਾਂ ਸਾਡੀ ਸਮੱਸਿਆ ਇਹ ਹੈ ਵੀ ਜੇ ਸਰਕਾਰ ਝੋਨੇ ਦੀ ਪਰਾਲੀ ਤੇ ਇੰਨਾ ਰੌਲਾ ਪਾਉਂਦੀ ਹੈ, ਤੇ ਅਸੀਂ ਤਾਂ ਕਹੀ ਜਾਂਦੇ ਹਾਂ ਸਾਨੂੰ 23 ਫਸਲਾਂ ਤੇ MSP ਦਿਓ, ਤੇ ਕਿਸਾਨ ਝੋਨਾ ਲਾਉਂਦੇ ਹੀ ਨਹੀਂ ਗੇ ਜੀ। ਤੇ ਜਾਂ ਸਾਨੂੰ ਸਾਡੀ ਜਥੇਬੰਦੀਆਂ ਵੱਲੋਂ ਮਜਬੂਰੀ ਹੈ, ਕਿਸਾਨਾਂ ਵੱਲੋਂ ਮਜਬੂਰੀ ਹੈ ਵੀ ਜੇ ਇਹਨਾਂ ਦਾ ਚੌਲ ਖਾਣ ਨੂੰ ਜੀ ਕਰਦਾ, ਸਾਨੂੰ ਕੋਈ ਉਹ ਜਿਹੀ ਵੈਰਾਈਟੀ ਲਿਆ ਕੇ ਦੇ ਦਿਓ ਜਿਹਨੂੰ ਪਰਾਲੀ ਲੱਗੇ ਨਾ, ਇਕੱਲੇ ਚੌਲ ਹੀ ਲੱਗਣ, ਕਿਸਾਨ ਉਹ ਬੀਜ ਲੂਗਾ ਜੀ। ਇਸ ਵਾਸਤੇ ਜਿਹੜਾ ਕਿਸਾਨ ਨੂੰ ਸਰਕਾਰ ਦੇ ਵੱਲੋਂ ਟਾਰਗੇਟ ਕੀਤਾ ਜਾ ਰਿਹਾ ਹੈ। ਹੁਣ ਕੱਲ੍ਹ ਨੂੰ ਦੁਸਹਿਰਾ ਆਉਣਾ ਜੀ, ਦੁਸਹਿਰੇ ਤੇ ਦੇਖ ਲਓ ਕੀ ਪ੍ਰਦੂਸ਼ਣ ਨਹੀਂ ਹੁੰਦਾ? ਜੇ ਤਾਂ ਉਹ ਦੁਸਹਿਰੇ ਤੇ ਆਪਾਂ ਵੇਹਣੇ ਆ, ਦੁਸਹਿਰਾ ਮਨਾਉਂਦੇ ਆ ਲੋਕ, ਤੇ ਉਹ ਜਦੋਂ ਅੱਗ ਨਿਕਲਦੀ ਆ, ਧੂੰਆਂ ਨਿਕਲਦਾ, ਉਦੋਂ ਤਾਂ ਉਹ ਕਹਿੰਦੇ ਹਵਾ ਪਵਿੱਤਰ ਹੁੰਦੀ ਆ, ਤੇ ਕਿਸਾਨ ਤੇ ਉਸੇ ਧੂੰਏ ਦੇ ਪਰਚੇ ਹੁੰਦੇ ਆ ਜੀ। ਇਸ ਵਾਸਤੇ ਅਸੀਂ ਵਿਰੋਧ ਦੇ ਵਿੱਚ ਪੂਰਾ ਵਿਰੋਧ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ। ਚਾਹੇ ਤਾਂ ਕੰਪਰੋਮਾਈਜ਼ ਸਰਕਾਰ ਨੇ ਜਿਹੜਾ ਕਰਿਆ ਹੋਇਆ ਗ੍ਰੀਨ ਟ੍ਰਿਬਿਊਨਲ ਦੇ ਮੁਤਾਬਕ ਵੀ ਕਿਸਾਨਾਂ ਨੂੰ ਉਹ ਮੁਆਵਜ਼ਾ ਦਿੱਤਾ ਜਾਵੇ ਜੀ, ਫਿਰ ਤਾਂ ਅੱਗ ਅਸੀਂ ਨਹੀਂ ਲਾਵਾਂਗੇ, ਤੇ ਨਹੀਂ ਸਾਡੀ ਮਜਬੂਰੀ ਹੈ, ਤੇ ਜਾਂ ਸਾਨੂੰ ਜਿਹੜੇ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਆ, ਮੁਲਾਜ਼ਮ ਆ, ਉਹ ਇਹਨਾਂ ਨੇ ਅੱਜ ਹਰ ਮਹਿਕਮੇ ਦੇ ਪੂਰੇ ਆਪਦੇ ਉਧਰੋਂ ਹਟਾ ਕੇ ਤੇ ਕਿਸਾਨਾਂ ਵਾਲੇ ਪਾਸੇ ਲਾਤੇ ਜੀ।
ਦੇਖੋ, ਜਿਹੜਾ ਉਹਨਾਂ ਨੇ ਕੰਮ ਕਰਨਾ, ਹੁਣ ਬਿਜਲੀ ਮੁਲਾਜ਼ਮਾਂ ਨੇ ਆਪਦਾ ਕੰਮ ਕਰਨਾ ਹੈ ਤੇ ਡਾਕਟਰਾਂ ਨੇ ਆਪਦਾ ਕੰਮ ਕਰਨਾ, ਉਹਨਾਂ ਦਾ ਕੰਮ ਤਾਂ ਅਧੂਰਾ ਰਹਿ ਗਿਆ ਜੀ। ਚੱਕ ਕੇ ਉਹ ਕਿਸਾਨਾਂ ਵਾਲੇ ਪਾਸੇ ਲਾਤੇ ਇੱਧਰ ਵੀ ਜਿਹੜੇ ਕਿਸਾਨ ਪਰਾਲੀ ਫੂਕਦੇ ਆ, ਤੁਸੀਂ ਉਹਨਾਂ ਨੂੰ ਦੱਸਣਾ ਹੈ ਤੇ ਉਹਨਾਂ ਦੇ ਵਿੱਚ ਜਿਹੜੇ CID ਦੇ ਕੇ ਤੇ ਉਹਨਾਂ ਦੇ ਪਰਚੇ ਜਿਹੜੇ ਕਰਵਾਉਣੇ ਆ। ਇਸ ਵਾਸਤੇ ਮੈਂ ਆਹਨਾ ਵੀ ਜਿਹੜਾ ਜਿਸ ਕਾ ਕਾਮ ਉਸੀ ਕੋ ਸਾਜੇ। ਹੁਣ ਉਹ ਕਿਸਾਨ ਨੂੰ ਹੀ ਪਤਾ ਜੀ ਉਹ ਕਿਹੜੇ ਹਾਲਾਤਾਂ ਦੇ ਵਿੱਚ ਆ ਕੇ ਇੱਥੋਂ ਤੱਕ ਫਸਲ ਲੈ ਕੇ ਆਉਂਦਾ। ਅੱਜ ਝੋਨੇ ਨੂੰ ਬਹੁਤ ਜ਼ਿਆਦਾ ਬਿਮਾਰੀ ਪਈ ਹੋਈ ਹੈ। ਅੱਜ ਉਹਨਾਂ ਦੀ ਸੈਂਟਰਲ ਲਾਈਟ ਕਿੱਥੇ ਆ? ਆਹ ਹੜ੍ਹਾਂ ਵੇਲੇ ਸੈਂਟਰਲ ਲਾਈਟ ਕਿੱਥੇ ਸੀ? ਠੀਕ ਆ, ਜੇ ਕਿਸਾਨਾਂ ਤੇ ਪਰਚੇ ਕਰਨੇ ਆ, ਸੁਪਰੀਮ ਕੋਰਟ ਦਾ ਹੁਕਮ ਵੀ ਹੈ ਵੀ ਕਰੋੜ ਰੁਪਈਆ ਜੁਰਮਾਨਾ ਕਰਾਂਗੇ ਤੇ ਸਜ਼ਾ ਕਰਾਂਗੇ। ਸਜ਼ਾ ਕਰਨੀ ਆ ਪਹਿਲਾਂ ਉਹਨਾਂ ਨੇ ਜਿਨ੍ਹਾਂ ਨੇ ਦਰਿਆਵਾਂ ਦੇ ਵਿੱਚੋਂ ਪਾਣੀ ਛੱਡਿਆ, ਬੇਲੋੜਾ ਪਾਣੀ ਛੱਡਿਆ ਤੇ ਜਿਹਦੀ ਕਿ ਮੰਨ ਕੇ ਚੱਲੋ ਵੀ ਅਣਗਹਿਲੀ ਕਾਰਨ ਇਹ ਹੜ੍ਹ ਆਏ ਆ ਪੰਜਾਬ ਦੇ ਵਿੱਚ। ਕਿੰਨੇ ਲੋਕਾਂ ਦੇ ਪਸ਼ੂ ਮਾਰਤੇ, ਕਿੰਨੇ ਲੋਕਾਂ ਦੇ ਘਰ ਢਹਿ ਗਏ, ਕਿੰਨੇ ਜਾਨੀ ਨੁਕਸਾਨ ਹੋ ਗਏ, ਲੋਕਾਂ ਦੀਆਂ ਫਸਲਾਂ ਮਰ ਗਈਆਂ। ਪਹਿਲਾਂ ਐਂ ਕਰੋ ਜੀ, ਜਿਹੜੇ ਉਹ ਪਾਣੀ ਛੱਡਣ ਵਾਲੇ ਆ ਨਾ BBMB ਵਾਲੇ, ਉਹਨਾਂ ਨੂੰ ਤੁਸੀਂ ਜੇਲ੍ਹ ਕਰ ਲਿਓ। ਜੇ ਤਾਂ ਉਹਨਾਂ ਨੇ ਉਹ ਸਹੀ ਕਰਿਆ ਤਾਂ ਠੀਕ ਹੈ, ਜੇ ਉਹਨਾਂ ਨੇ ਗਲਤ ਕਰਿਆ ਪਹਿਲਾਂ ਉਹਨਾਂ ਨੂੰ ਜੇਲ੍ਹ ਕਰ ਲਿਓ, ਫਿਰ ਬਾਅਦ ਚ ਕਿਸਾਨਾਂ ਨੂੰ ਵੀ ਕਰ ਲਿਓ। ਕਿਸਾਨ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦਾ। ਅੱਗ ਲਾਉਂਦਾ ਪਹਿਲਾਂ ਖੁਦ ਕਿਸਾਨ ਆਪ ਖੇਤ ਵਿੱਚ ਹੁੰਦਾ ਹੈ, ਪਰ ਅਸੀਂ ਨਹੀਂ ਚਾਹੁੰਦੇ ਵੀ ਜਿਹੜੀ ਸਾਡੀ ਹਵਾ ਇਹ ਦੂਸ਼ਿਤ ਹੋਵੇ। ਸਾਨੂੰ ਮਜਬੂਰੀ ਵੱਸ ਇਹ ਕਰਨਾ ਪੈਂਦਾ ਜੀ। ਜਾਂ ਸਰਕਾਰ ਇਹ ਲਿਖ ਕੇ ਦੇ ਦੇ ਵੀ ਤੁਹਾਨੂੰ 23 ਫਸਲਾਂ ਤੇ ਅਸੀਂ MSP ਦਿੰਨੇ ਆ ਤੇ ਅਸੀਂ ਝੋਨਾ ਲਾਉਣੋਂ ਹਟ ਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।